ਮੈਂ ਪਵਿੱਤਰ ਬਾਈਬਲ ਪੜ੍ਹਦਾ ਸੀ।
ਜਿਹੜੀਆਂ ਭਵਿੱਖਬਾਣੀਆਂ ਕਰਦੇ ਹੋ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਕਿੱਥੋਂ ਮਿਲਦੀ ਆ?
ਜੀ,
ਹੂੰ।
ਤੇ ਉਹ ਚੀਜ਼ਾਂ ਜੋ ਮੈਨੂੰ ਦਿਖਦੀਆਂ ਉਹ 100% ਹੀ ਹੁੰਦੀਆਂ ਜੀ।
ਅੱਛਾ।
ਗਲਤ ਸੰਗਤ ਦੇ ਵਿੱਚ ਪੈਣ ਕਰਕੇ ਮੈਂ ਨਸ਼ੇ ਦੇ ਦਲਦਲ ਦੇ ਵਿੱਚ, ਚਿੱਟੇ ਵਿੱਚ ਇੰਨਾ ਜ਼ਿਆਦਾ ਫਸ ਗਿਆ ਸੀ ਕਿ ਮੇਰਾ ਉਸ ਤੋਂ ਬਾਹਰ ਆਉਣਾ ਮੁਸ਼ਕਲ ਸੀ। 24 ਤੇ 25 ਅਗਸਤ ਹੈ ਜੀ।
ਹਾਂ।
ਬਹੁਤ ਤਗੜਾ ਭੁਚਾਲ ਇੰਡੀਆ ਦੇ ਵਿੱਚ ਆ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਕੀਰਤ ਸਿੰਘ ਤੁਹਾਡੇ ਆਪਣੇ YouTube channel Khulla manch ਤੇ ਤੁਹਾਡਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, ਬਹੁਤ ਸਾਰੇ ਭਵਿੱਖਬਾਨ ਨੇ ਜੋ ਵੱਖ-ਵੱਖ ਤਰ੍ਹਾਂ ਦੀਆਂ ਭਵਿੱਖਬਾਣੀਆਂ ਕਰਦੇ ਹਨ, ਜਿਨ੍ਹਾਂ ਵਿੱਚੋਂ ਕੁਝ ਭਵਿੱਖਬਾਣੀਆਂ ਸੱਚ ਸਾਬਤ ਹੋ ਜਾਂਦੀਆਂ ਹਨ ਤੇ ਕੁਝ ਵਿੱਚੋਂ ਝੂਠੀਆਂ ਹੁੰਦੀਆਂ ਹਨ। ਉਹਨਾਂ ਭਵਿੱਖਬਾਣਾਂ ਵਿੱਚੋਂ ਅੱਜ ਇੱਕ ਭਵਿੱਖਬਾਨ ਸਿਕੰਦਰ ਸਿੰਘ ਜੀ, ਜਿਨ੍ਹਾਂ ਨੂੰ ਮਿਲਣ ਵਾਸਤੇ ਆਪਾਂ ਉਹਨਾਂ ਦੇ ਪਿੰਡ ਵਿੱਚ ਪਹੁੰਚੇ ਹੋਏ ਹਾਂ। ਸਤਿ ਸ਼੍ਰੀ ਅਕਾਲ ਸਿਕੰਦਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਦੱਸੋ ਜੀ, ਹਾਂਜੀ, ਆਪਣੇ ਬਾਰੇ ਕੋਈ ਇੰਟਰੋ ਦਿਓ। ਕਿੱਦਾਂ ਤੁਹਾਡਾ ਸਫ਼ਰ ਸ਼ੁਰੂ ਹੋਇਆ?
ਮੈਂ ਵੀਰ ਜੀ ਸਿਕੰਦਰ ਸਿੰਘ, ਪਿੰਡ ਕਮਾਲਕੇ ਦਾ ਰਹਿਣ ਵਾਲਾ।
ਹੂੰ।
ਮੇਰੀ ਜ਼ਿੰਦਗੀ ਦਾ ਸਫ਼ਰ, ਮੈਂ 9ਵੀਂ ਕਲਾਸ ਤੱਕ ਪੜ੍ਹਿਆ।
ਹੂੰ।
ਉਸ ਤੋਂ ਬਾਅਦ ਮੈਂ ਪੜ੍ਹਾਈ ਮੇਰੀ ਛੁੱਟ ਗਈ। ਪੜ੍ਹਨ 'ਚ ਮੈਂ ਕਾਫੀ ਹੁਸ਼ਿਆਰ ਸੀ।
ਹੂੰ।
ਗਲਤ ਸੰਗਤ ਦੇ ਵਿੱਚ ਪੈ ਗਿਆ।
ਹੂੰ।
ਗਲਤ ਸੰਗਤ ਦੇ ਵਿੱਚ ਪੈਣ ਕਰਕੇ ਮੈਂ ਨਸ਼ੇ ਦੇ ਦਲਦਲ ਦੇ ਵਿੱਚ, ਚਿੱਟੇ ਵਿੱਚ ਇੰਨਾ ਜ਼ਿਆਦਾ ਫਸ ਗਿਆ ਸੀ ਕਿ ਮੇਰਾ ਉਸ ਤੋਂ ਬਾਹਰ ਆਉਣਾ ਮੁਸ਼ਕਲ ਸੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੇਰੇ ਘਰਦਿਆਂ ਨੇ ਮੈਨੂੰ ਸੈਂਟਰ ਦਾਖਲ ਕਰਵਾ ਦਿੱਤਾ।
ਹੂੰ।
ਸੈਂਟਰ ਵਿੱਚ ਮੈਂ ਇੱਕ ਦਿਨ ਕੱਟਿਆ ਤੇ ਉੱਥੋਂ ਤੋੜ ਕੇ ਭੱਜ ਗਿਆ।
ਹੂੰ।
ਫਿਰ ਮੈਨੂੰ ਪੁਲਿਸ ਨੇ ਘਰੋਂ ਚੱਕਿਆ ਤੇ ਮੈਨੂੰ ਜੇਲ੍ਹ ਹੋ ਗਈ।
ਹੂੰ।
ਜੇਲ੍ਹ ਦੇ ਵਿੱਚ ਮੈਂ ਇੱਕ ਸਾਲ ਕੱਟਣ ਤੋਂ ਬਾਅਦ ਜਦੋਂ ਬਾਹਰ ਆਇਆ ਤਾਂ ਪ੍ਰਮਾਤਮਾ ਨੇ ਮੈਨੂੰ ਨਸ਼ਾ ਮੁਕਤ ਕਰਕੇ ਬਾਹਰ ਕੱਢਿਆ।
ਹੂੰ। ਠੀਕ ਆ।
ਤੇ ਅੰਦਰੋਂ ਮੈਂ ਜਿਹੜਾ 5000 ਰੁਪਈਆ ਕਮਾ ਕੇ ਲਿਆਇਆ, ਉਸ ਦੇ ਵਿੱਚ ਮੇਰਾ ਇੰਨਾ ਖੂਨ ਵਧਿਆ ਕਿ ਮੈਂ ਪੈਸਾ ਕਿੱਦਾਂ ਅੰਦਰੋਂ ਲੈ ਆਇਆ ਕਮਾ ਕੇ।
ਹੂੰ। ਹੂੰ।
ਉਹ ਮੈਂ ਲੋਕਾਂ ਦੇ ਕੱਪੜੇ ਧੋ ਕੇ, ਭਾਂਡੇ ਧੋ ਕੇ ਫੇਰ ਮੈਂ ਬਣਾਉਂਦਾ ਸੀ।
ਹੂੰ।
ਤੇ ਉਸ ਤੋਂ ਬਾਅਦ ਮੈਨੂੰ ਦੁਬਾਰਾ ਫੇਰ ਜੇਲ੍ਹ ਹੋ ਗਈ।
ਹੂੰ।
ਫਿਰ ਮੇਰੇ ਕੋਈ ਜੇਲ੍ਹ ਮੈਨੂੰ ਜੀ, ਮੈਂ ਸੈਂਟਰ ਤੋੜ ਕੇ ਭੱਜ ਗਿਆ ਸੀ ਜੀ।
ਜੇਲ੍ਹ ਕਾਹ ਤੋਂ ਹੋਈ ਤੁਹਾਨੂੰ? ਕਾਹਦਾ ਕੇਸ? ਅੱਛਾ, ਸੈਂਟਰ ਤੋਂ।
ਹਾਂਜੀ। ਤੇ ਉਸ ਤੋਂ ਬਾਅਦ ਮੇਰੇ ਕੋਈ ਮਗਰ ਨਾ ਕੋਈ ਜ਼ਮਾਨਤ ਕਰਾਉਣ ਵਾਲਾ ਸੀ, ਨਾ ਕੋਈ ਮੇਰੇ ਮਗਰ ਆਉਣ ਵਾਲਾ।
ਹੂੰ। ਹੂੰ।
ਤੇ ਫਿਰ ਮੈਂ ਵੀ ਅਰਦਾਸ ਕਰਦਾ ਰਿਹਾ ਅੰਦਰ, ਮੇਰੀ ਮਾਤਾ ਵੀ, ਵੀ ਮੇਰੇ ਪੁੱਤ ਦੀ ਕਲਮ ਮਾਲਕਾ ਤੂੰ ਫੜ ਲਈ।
ਹੂੰ। ਹੂੰ।
ਮੈਂ ਪਵਿੱਤਰ ਬਾਈਬਲ ਪੜ੍ਹਦਾ ਸੀ।
ਹੂੰ।
ਜਦੋਂ ਉੱਥੇ ਜੱਜਾਂ ਕੋਲ ਕੇਸ ਗਏ ਤਾਂ ਬੜੇ ਜ਼ਿਆਦਾਤਰ ਜੱਜ ਉੱਥੇ ਸਿੱਖ ਹੀ ਸਨ।
ਹੂੰ।
ਇੱਕੋ ਹੀ ਜੱਜ ਕ੍ਰਿਸਚੀਅਨ ਸੀ।
ਹੂੰ।
ਮੇਰੀ ਮਾਂ ਦੀ ਪ੍ਰਾਰਥਨਾ ਪ੍ਰਮਾਤਮਾ ਨੇ ਸੁਣੀ ਤੇ ਉਸ ਦੇ ਕੋਲ ਮੇਰਾ ਜਿਹੜਾ ਕੇਸ ਗਿਆ, ਮੈਂ 22 ਦਿਨ ਬਾਅਦ ਬਰੀ ਹੋ ਕੇ ਘਰ ਆ ਗਿਆ।
ਹੂੰ। ਹੂੰ। ਹੂੰ।
ਬਰੀ ਹੋ ਕੇ ਘਰ ਆਇਆ ਤੇ ਉਸ ਤੋਂ ਬਾਅਦ ਮੈਂ ਪ੍ਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਗਿਆ ਵੀ ਅੱਜ ਤੋਂ ਮਾੜੇ ਰਸਤੇ ਨੂੰ ਨਹੀਂ ਚੁਣਾਂਗਾ, ਮੈਂ ਮਾਲਕ ਦੇ ਦੱਸੇ ਮਾਰਗ ਤੇ ਚੱਲਾਂਗਾ।
ਹੂੰ।
ਤੇ ਜਦੋਂ ਜੀ ਉਹਨਾਂ ਦੇ ਦੱਸੇ ਮਾਰਗ ਤੇ ਚੱਲਣ ਲੱਗ ਪਿਆ, ਸਾਰੀ ਰਾਤ ਸੁੱਤਾ ਰਹਿਣਾ, ਦਿਨ ਚੜ੍ਹੇ ਲੇਟ ਉੱਠਣਾ, ਤਾਂ ਮੇਰੀ ਨੀਂਦ ਵੀ ਕੁਝ ਘੰਟੇ ਹੀ ਰਹਿ ਗਈ, 2.5 ਤੋਂ 3 ਘੰਟੇ। ਮੈਂ ਰਾਤ ਨੂੰ 12 ਵਜੇ ਗੋਡੇ ਮੂਧੇ ਮਾਰ ਕੇ ਬੈਠਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਮਾਲਕਾ ਜਾਂ ਤਾਂ ਮੈਨੂੰ ਚੰਗਾ ਇਨਸਾਨ ਬਣਾ ਦੇ, ਦੁਨੀਆ ਦੇ ਵਿੱਚ ਮੇਰਾ ਨਾਂ ਹੋ ਜਾਵੇ, ਤੇ ਜਾਂ ਫਿਰ ਮੈਨੂੰ ਨਸ਼ੇ ਦੇ ਵਿੱਚ ਪਾ ਕੇ ਜਮਾਂ ਹੀ ਖਤਮ ਕਰ ਦੇ। ਪਰਮਾਤਮਾ ਨੇ ਮੈਨੂੰ ਚੁਣਿਆ, ਉਹ ਚੀਜ਼ਾਂ ਜੋ ਹੋਣ ਵਾਲੀਆਂ ਮੈਨੂੰ ਸੁਪਨੇ ਵਿੱਚ ਦਿਖਣ ਲੱਗ ਪਈਆਂ। ਜਿੱਦਣ ਮੈਂ ਭਗਤੀ ਨਾ ਕਰਦਾ ਤਾਂ ਮੇਰਾ ਦਿਨ ਜਿਹੜਾ ਬਹੁਤ ਹੀ ਮਾੜਾ ਗੁਜ਼ਰਦਾ।
ਨਹੀਂ, ਤੁਸੀਂ ਜਿਹੜੀਆਂ ਭਵਿੱਖਬਾਣੀਆਂ ਕਰਦੇ ਹੋ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਕਿੱਥੋਂ ਮਿਲਦੀ ਆ?
ਜੀ,
ਤੁਸੀਂ ਫਿਊਚਰ ਕਿੱਦਾਂ ਵੇਖਦੇ ਹੋ ਕਿ ਪੜ੍ਹਦੇ ਹੋ ਕਿਤੋਂ?
ਨਹੀਂ ਜੀ, ਦੇਖੋ ਜੀ, ਫਿਊਚਰ ਕਿਤੇ ਵੀ ਨਹੀਂ ਲਿਖਿਆ ਵੀ ਫਲਾਣੇ ਟਾਈਮ ਕੀ ਹੋਣਾ।
ਕਿੱਥੋਂ ਪਤਾ ਲੱਗਦਾ ਤੁਹਾਨੂੰ?
ਇਹ ਚੀਜ਼ਾਂ ਦੱਸੀਆਂ ਗਈਆਂ, ਇਦਾਂ ਦਾ ਸਮਾਂ ਆਊਗਾ। ਉਹ ਸਮੇਂ ਟਾਈਮ ਬਾਰੇ ਨਿਊਜ਼ ਦੇ ਵਿੱਚ ਦੱਸਿਆ ਗਿਆ ਵੀ ਕਦੋਂ ਕੀ ਹੋਣਾ। ਮੈਨੂੰ ਉਹ ਚੀਜ਼ਾਂ ਜੋ ਦਿਖਦੀਆਂ ਉਹਦਾ ਟਾਈਮ ਵੀ ਪ੍ਰਮਾਤਮਾ ਦੱਸਦਾ।
ਤੁਹਾਨੂੰ ਕੀ ਸੁਪਨਾ ਵਗੈਰਾ?
ਮੈਨੂੰ ਸੁਪਨੇ ਆਉਂਦੇ ਆ ਜੀ।
ਹਾਂ।
ਉਹ ਸੁਪਨੇ ਮੈਂ ਆਪਣੀ ਮਾਤਾ ਨਾਲ ਖੋਲਦਾ ਹੁੰਦਾ ਸੀ। ਮਾਤਾ ਨੇ ਕਿਹਾ ਵੀ ਪੁੱਤ ਜੋ ਤੂੰ ਦੱਸਦਾ ਉਹ ਹੋ ਜਾਂਦਾ ਅਗਲੇ ਦਿਨ। ਮੈਂ ਕਿਹਾ ਮਾਤਾ ਮੈਨੂੰ ਸੁਪਨੇ 'ਚ ਦਿਖਦਾ।
ਅੱਛਾ।
ਕਹਿੰਦੇ ਵੀ ਤੂੰ ਫਿਰ ਲੋਕਾਂ ਨੂੰ ਦੱਸਿਆ ਕਰ, ਕਿਸੇ ਦਾ ਨੁਕਸਾਨ ਨਾ ਹੋਵੇ। ਮੈਂ ਕਿਹਾ ਮਾਤਾ ਜੇ ਉਹ ਚੀਜ਼ ਨਾ ਹੋਈ ਤਾਂ ਮੈਨੂੰ ਲੋਕ ਪਾਗਲ ਕਹਿਣਗੇ। ਕਹਿੰਦੀ ਪੁੱਤ ਜਿਹੜੀ ਤੂੰ ਦੱਸੀ ਅੱਜ ਤੱਕ ਹੋਈ ਕਿਹੜੀ ਨੀਗੀ।
ਨਹੀਂ, ਤੂੰ ਕਿੰਨੀਆਂ ਕੁ ਭਵਿੱਖਬਾਣੀਆਂ ਕੀਤੀਆਂ, ਉਹਨਾਂ ਵਿੱਚੋਂ ਕਿੰਨੀਆਂ ਕੁ ਸੱਚ ਹੋਈਆਂ?
ਮੈਂ ਜੀ ਭਵਿੱਖਬਾਣੀ ਆਪਣੇ ਘਰ ਦੇ ਵਿੱਚ ਸਿਰਫ ਆਪਣੀ ਮਾਂ ਨਾਲ ਹੀ ਗੱਲਾਂ ਸ਼ੇਅਰ ਕੀਤੀਆਂ।
ਵੀ ਹੋਰ ਤੂੰ ਕਿਸੇ ਨੂੰ ਨਹੀਂ ਦੱਸਿਆ ਅਜੇ ਤੱਕ?
ਨਹੀਂ ਜੀ, ਮੈਂ ਤੁਹਾਨੂੰ ਸਰ, ਮੈਂ ਤੁਹਾਨੂੰ ਮਿਲਿਆ ਸੀਗਾ, ਤੁਹਾਡੇ ਕੋਲ ਗੱਲ ਖੋਲੀ ਵੀ ਇੱਕੋ ਪਰਮਾਤਮਾ ਨੇ ਨਜ਼ਰੀਆ ਬਣਾਤਾ।
ਹਾਂ। ਹੂੰ।
ਤੁਹਾਡੇ ਦਿਲ 'ਚ ਕੁਛ ਆਇਆ ਵੀ ਬੰਦਾ ਕਹਿ ਰਿਹਾ, ਚਲੋ ਆਪਾਂ ਇਸ ਦਾ ਪੋਡਕਾਸਟ ਕਰੀਏ, ਮੈਂ ਵੀ ਤਿਆਰ ਸੀ।
ਹੂੰ। ਹੂੰ।
ਤੇ ਉਹ ਚੀਜ਼ਾਂ ਜੋ ਮੈਨੂੰ ਦਿਖਦੀਆਂ ਉਹ 100% ਹੀ ਹੁੰਦੀਆਂ ਜੀ।
ਅੱਛਾ।
ਮੈਂ ਹੁਣ ਦੇਖ ਰਿਹਾ ਆ, ਦੇਖੋ ਅੱਜ
ਨਹੀਂ, ਵੀ ਆਉਣ ਵਾਲੇ ਸਮੇਂ ਦੇ ਵਿੱਚ ਤੇ ਆਪਣੇ ਜਾਂ ਪੰਜਾਬ 'ਚ ਜਾਂ ਦੇਸ਼ 'ਚ ਕੋਈ ਅਜਿਹੀਆਂ ਘਟਨਾ ਹੈਗੀਆਂ ਜਿਹੜੀਆਂ ਤੁਹਾਨੂੰ ਦਿਸੀਆਂ ਹੋਣ ਜੋ ਵਾਪਰ ਸਕਦੀਆਂ, ਜਿਹਦੇ ਨਾਲ ਵੀ ਆਪਣਾ ਕੋਈ ਨੁਕਸਾਨ ਜਾਨੀ ਮਾਲ ਤੋਂ ਇਹਦੇ ਤੋਂ ਬਚਿਆ ਜਾ ਸਕੇ, ਵੀ ਕੋਈ ਤੈਨੂੰ ਦਿਸਿਆ ਹੋਵੇ ਕੋਈ ਇਦਾਂ ਦਾ ਕੁਝ?
ਜੀ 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 ਸਰ, ਇਹੋ ਜਿਹਾ ਮੈਨੂੰ ਕੁਝ ਦਿਸਿਆ, ਮੈਂ ਤਾਂ ਹੀ ਤੁਹਾਡੇ ਨਾਲ ਲਾਈਵ ਹੋਇਆ।
ਅੱਛਾ।
ਮੈਨੂੰ ਦਿਖਿਆ, ਦੇਖੋ ਜਿਹੜੀ ਆਉਣ ਵਾਲੀ 24 ਤੇ 25 ਅਗਸਤ ਹੈ ਜੀ, ਬਹੁਤ ਤਗੜਾ ਭੁਚਾਲ ਇੰਡੀਆ ਦੇ ਵਿੱਚ ਆ ਰਿਹਾ।
ਹਾਂ। ਅੱਛਾ।
ਇਹ ਤੁਸੀਂ ਲਿਖ ਲਓ ਕਾਪੀ ਤੇ, 100% ਆਊਗਾ ਹੀ ਆਊਗਾ।
24, 25
24 ਨੂੰ ਵੀ ਆ ਸਕਦਾ ਜੀ, 25 ਨੂੰ ਵੀ। ਅਗਸਤ, ਅਗਸਤ ਜੀ, 10 ਦਿਨ ਰਹਿ ਗਏ ਆ।
ਸਤੰਬਰ ਨੂੰ ਕਿ ਅਗਸਤ? ਓਕੇ, ਅਗਸਤ। ਹਾਂ।
ਅੱਗੇ ਮੈਂ 3 ਸਾਲ ਤੋਂ ਬੋਲ ਰਿਹਾ ਵੀ ਮੁੰਡੇ ਬਾਹਰ ਨਾ ਭੇਜੋ, ਮੁੰਡੇ ਵਾਪਸ ਆ ਜਾਣੇ ਅਮਰੀਕਾ ਤੋਂ। ਉਹ ਕੁਛ ਜਹਾਜ਼ ਭਰ ਕੇ ਆਏ ਬੰਦੇ ਮਿਲੇ ਮੈਨੂੰ, ਕਹਿੰਦੇ ਪੁੱਤ ਤੇਰੀ ਗੱਲ ਸੱਚੀ ਹੋ ਗਈ।
ਹਾਂ। ਹੂੰ।
ਤੇ ਕੁਛ ਲੋਕ ਮੈਨੂੰ ਕਹਿੰਦੇ ਵੀ ਇਹਦੀ ਜ਼ਬਾਨ ਕਲੈਣੀ ਆ।
ਹੂੰ। ਹੂੰ।
ਦੇਖੋ ਜੀ, ਇਸ ਤਰ੍ਹਾਂ ਦੇ ਅਪਸ਼ਬਦ ਵੀ ਆਉਂਦੇ ਸੁਣਨ ਨੂੰ, ਆਪਣੇ ਹੱਕ 'ਚ ਸ਼ਬਦ ਵੀ ਬੋਲੇ ਜਾਂਦੇ ਆ।
ਹਾਂ। ਹੂੰ।
ਉਹ ਜ਼ਬਾਨ ਜੇ ਕਲੈਣੀ ਹੋਵੇ ਤਾਂ ਆਪਾਂ ਫਿਰ ਕੁਛ ਵੀ ਕਰ ਸਕਦੇ ਹਾਂ।
ਹੂੰ।
ਉਹ ਮੁੰਡੇ ਜਦੋਂ ਵਾਪਸ ਆ ਗਏ, ਕੁਛ ਬੰਦਿਆਂ ਨੇ ਕਿਹਾ, ਕਹਿੰਦਾ ਯਾਰ ਤੂੰ ਤਾਂ ਕਹਿੰਦਾ ਪਹਿਲਾਂ ਹੀ ਦੱਸਤਾ ਸੀ। ਮੈਂ ਕਿਹਾ ਜੀ ਮੈਂ ਮਿੱਟੀ ਦਾ ਘੜਾ, ਮਰ ਤੇ ਮੈਂ ਵੀ ਜਾਣਾ, ਦੱਸਣ ਵਾਲਾ ਉਹ ਪਰਮਾਤਮਾ ਆ, ਉਹਨੇ ਚੁਣਿਆ ਮੈਨੂੰ, ਉਹ ਮੈਨੂੰ ਦਿਖਾਉਂਦਾ ਸੁਪਨੇ 'ਚ।
ਹੂੰ। ਹੂੰ।
ਹੁਣ ਦੇਖੋ 24-25 ਅਗਸਤ ਨੂੰ ਆਪਣੇ ਭੁਚਾਲ ਐਡਾ ਤਗੜਾ ਆਊਗਾ। 3 ਸਾਲ ਤੋਂ ਮੈਂ ਕਹਿ ਰਿਹਾ, ਧਰਤੀ ਹਿੱਲ ਰਹੀ ਹੈ ਜੀ। ਤੁਸੀਂ ਜਦੋਂ ਕਮਰੇ 'ਚ ਬੈਠੇ ਹੁੰਦੇ, ਕਿਸੇ ਟਾਈਮ ਧਮਕ ਪੈਂਦੀ ਨਾ ਜ਼ੋਰ ਦੀ ਦਰਵਾਜ਼ਿਆਂ ਨੂੰ, ਉਹ ਹਲਕਾ ਹਲਕਾ ਹਿਲਦਾ ਪਿਆ।
ਨਹੀਂ, ਨੋਟ ਨਹੀਂ ਕੀਤਾ।
24-25 ਨੂੰ ਪੂਰਾ ਐਂਡ ਹੋ ਜਾਊਗਾ। 24 ਨੂੰ ਹੋ ਸਕਦਾ, 25 ਨੂੰ ਹੋ ਸਕਦਾ ਜੀ।
ਵੀ ਕਹਿਣ ਦਾ ਮਤਲਬ ਵੀ ਭੁਚਾਲ ਆਊਗਾ ਸਾਰੇ ਇੰਡੀਆ ਚ ਆਊਗਾ?
ਜੀ, ਹਾਂਜੀ। ਪੂਰੇ ਇੰਡੀਆ 'ਚ ਆਊਗਾ ਜੀ।
ਸ਼ੁਰੂ ਕਿੱਥੋਂ, ਸ਼ੁਰੂਆਤ
ਇਹ ਆਪਣੇ ਸ਼ੁਰੂਆਤ ਇਹਦੀ ਜਾਂ ਗੁਜਰਾਤ ਕੇਂਦਰ ਹੋਊਗਾ ਜੀ।
ਗੁਜਰਾਤ ਕੇਂਦਰ ਹੋਊਗਾ।
ਹਾਂਜੀ। ਤੇ ਪੰਜਾਬ ਦੇ ਵਿੱਚ ਅੱਗੇ ਖਤਰਾ ਨਹੀਂ ਹੁੰਦਾ, ਐਤਕੀ ਪੂਰਾ ਪੰਜਾਬ ਰੈੱਡ ਅਲਰਟ ਤੇ ਆ।
ਅੱਛਾ, ਤੇ ਪੋਲੀਟੀਸ਼ੀਅਨ ਨੂੰ ਲੈ ਕੇ ਕੋਈ ਭਵਿੱਖਬਾਣੀ ਹੈਗੀ ਤੁਹਾਡੀ?
ਪੋਲੀਟੀਸ਼ੀਅਨ ਨੂੰ ਦੇਖੋ ਜੀ, ਪੋਲੀਟੀਸ਼ੀਅਨ ਨੂੰ ਭਵਿੱਖਬਾਣੀ ਸਤੰਬਰ ਤੋਂ ਬਾਅਦ ਆਪਾਂ ਨਰਿੰਦਰ ਮੋਦੀ ਜੀ, ਚਲੋ ਆਪਣੇ ਬਹੁਤ ਚੰਗੇ ਨੇਤਾ, ਪ੍ਰਮਾਤਮਾ ਉਹਨਾਂ ਰਾਜੀ ਰੱਖੇ। ਉਹਨਾਂ ਕੋਲੋਂ ਕੁਰਸੀ ਜਿਹੜੀ ਆ, ਮੈਂ ਦੇਖ ਰਿਹਾ, ਪ੍ਰਮਾਤਮਾ ਦਿਖਾ ਰਿਹਾ, ਉਹਨਾਂ ਨੂੰ ਕੁਰਸੀ ਤੋਂ ਲਾਹ ਦਿੱਤਾ ਗਿਆ। ਤੇ ਯੂਪੀ ਦੇ ਮੁੱਖ ਮੰਤਰੀ।
ਨਹੀਂ, ਕਦੋਂ ਆ, 25 ਚ?
ਹਾਂਜੀ, ਸੰਨ 25 ਦੇ ਵਿੱਚ ਹੀ। ਸਤੰਬਰ ਤੋਂ ਬਾਅਦ।
ਵੀ ਆ 25 ਦੇ ਐਂਡ 'ਚ?
ਹਾਂਜੀ, 25 ਦੇ ਐਂਡ ਤੇ ਜੀ। ਅਕਤੂਬਰ ਤੱਕ ਫਾਈਨਲ ਹੋ ਜਾਊਗਾ। ਉਹਨਾਂ ਨੂੰ ਕੁਰਸੀ ਤੋਂ ਉਤਾਰ ਦਿੱਤਾ ਗਿਆ ਤੇ ਉੱਥੇ ਕੋਈ ਕਾਲੇ ਕੱਪੜਿਆਂ ਵਾਲਾ ਆਇਆ ਨਾਲ, ਉਹਨਾਂ ਨੇ ਯੋਗੀ ਆਦਿੱਤਿਆਨਾਥ ਨੂੰ ਸਹਿਮਤੀ ਨਾਲ ਕੁਰਸੀ ਤੇ ਬਿਠਾਤਾ। ਤੇ ਇਹਨਾਂ ਤਿੰਨਾਂ ਦੇ ਵਿੱਚ ਦਫਾੜਕਾ ਪੈ ਗਿਆ ਜੀ।
ਤਿੰਨ, ਤੀਜਾ
ਆਪਣੇ ਅਮਿਤ ਸ਼ਾਹ, ਯੋਗੀ ਆਦਿੱਤਿਆਨਾਥ ਤੇ ਨਰਿੰਦਰ ਮੋਦੀ ਜੀ। ਤੇ ਅਮਿਤ ਸ਼ਾਹ ਜੀ ਇੰਨੇ ਦੁਖੀ ਹੋ ਗਏ ਆ ਕਿ ਬਿਮਾਰ ਪੈ ਗਿਆ, ਰੋਣ ਲੱਗ ਪਏ ਆ। ਇੰਨਾ ਜ਼ਿਆਦਾ ਵੱਧ ਗਿਆ ਜੀ। ਇਹ ਚੀਜ਼ਾਂ ਤੁਸੀਂ ਲਿਖ ਲਿਓ, ਹੋਣਗੀਆਂ, 100% ਹੋਣਗੀਆਂ।
25 ਦੇ ਲਾਸਟ 'ਚ?
ਜੀ, ਆਪਣੇ ਸਤੰਬਰ ਦੇ ਵਿੱਚ।
ਨਹੀਂ।
ਅੱਗੇ ਅਕਤੂਬਰ ਆਊਗਾ।
ਕੋਈ ਇਦਾਂ ਵੀ ਕੋਈ ਦੇਖਿਆ ਵੀ ਆਉਣ ਵਾਲੇ ਸਮੇਂ 'ਚ ਵੀ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਵੀ ਇਲਾਜ ਹੋ ਸਕਦਾ ਹੋਵੇ?
ਦੇਖੋ ਜੀ,
ਜਾਂ ਫਿਰ ਵੀ ਆਉਣ ਵਾਲੇ ਸਮੇਂ 'ਚ ਵੀ ਜਿਵੇਂ ਕਰੋਨਾ ਵਰਗੀਆਂ ਭਿਆਨਕ ਘਾਤਕ ਬਿਮਾਰੀਆਂ, ਵਾਇਰਸ ਵਗੈਰਾ ਵੀ ਆਪਣੇ ਦੇਸ਼ ਤੇ ਦੁਬਾਰਾ ਅਟੈਕ ਹੋ ਸਕੇ, ਇਹ ਜੀ ਬਿਮਾਰੀ ਦਾ ਵੀ ਇਦਾਂ ਕੋਈ ਹੋ ਸਕਦਾ?
ਦੇਖੋ ਜੀ, ਅਮਰੀਕਾ ਦੇ ਵਿੱਚ ਤੁਸੀਂ ਦੇਖਦੇ ਵੱਖ-ਵੱਖ ਥਾਵਾਂ ਤੇ ਯੁੱਧ ਲੱਗ ਚੁੱਕਿਆ। ਉੱਥੋਂ ਅਲੋਨ ਮਸਕ ਜੀ ਨੇ ਆਪਣੀ ਪਾਰਟੀ ਤਿਆਰ ਕਰ ਲਈ, ਅਮਰੀਕਾ ਰਿਪਬਲਿਕਨ ਪਾਰਟੀ, ਕੁਛ ਇਦਾਂ ਨਾਮ ਉਹਦਾ। ਤੇ ਉੱਥੇ ਯੁੱਧ ਲੱਗ ਚੁੱਕਿਆ, ਯੁੱਧ ਦੀ ਸ਼ੁਰੂਆਤ ਹੋ ਗਈ ਆ। ਇੰਡੀਆ ਦਾ ਜਿਹੜਾ ਰੁਪਈਆ ਆ, ਉਹ ਮਜ਼ਬੂਤ ਹੋਣ ਵਾਲਾ ਹੈ 2025 ਦੇ ਵਿੱਚ। ਯੂਰਪ ਕੰਟਰੀਆਂ ਵਿੱਚ ਦੇਖੋਗੇ ਤੁਸੀਂ, ਬੜੇ ਮੁੰਡੇ ਕਹਿਣਗੇ, ਯਾਰ ਅਸੀਂ ਇੰਡੀਆ ਦੇ ਵਿੱਚ ਹੀ ਠੀਕ ਸੀ, ਵੀ ਅਸੀਂ ਇੱਥੇ ਐਵੇਂ ਆ ਗਏ। ਅਮਰੀਕਾ ਦਾ ਜਿਹੜਾ ਆ ਕਰੰਸੀ ਜਿਹੜੀ ਆ ਬਹੁਤ ਡਾਊਨ ਹੋ ਜਾਵੇਗੀ। ਪੰਜ ਦੇਸ਼ ਰਲ ਕੇ ਬ੍ਰਿਕਸ, ਉਹ ਕੁਛ ਇਹੋ ਜਿਹੀ ਕਰੰਸੀ ਤਿਆਰ।
ਤੁਹਾਡੇ ਤੋਂ ਮੈਂ ਸਵਾਲ ਇਹ ਪੁੱਛਿਆ ਵੀ ਦੂਜਾ ਕੈਂਸਰ ਵਰਗੀਆਂ ਬਿਮਾਰੀਆਂ ਦਾ ਵੀ ਆਉਣ ਵਾਲੇ ਸਮੇਂ 'ਚ ਇਲਾਜ ਹੋ ਸਕਦਾ?
ਜੀ, ਸੌਰੀ ਸਰ, ਮੈਂ ਤੁਹਾਡੀ ਗੱਲ ਜਵਾਬ ਦਿੰਦਾ ਜੀ। ਉਹ ਆਪਣੇ ਦੇਖੋ ਕੈਂਸਰ ਵਰਗੀਆਂ ਇਲਾਜ ਮੈਡੀਕਲ ਜਿਹੜੀ ਇਹ ਖੋਜ ਕਰ ਰਹੀ ਆ, ਇਹਦੇ ਵਿੱਚ ਕੁਝ ਸੁਧਾਰ ਹੋਵੇਗਾ, ਵਾਧਾ ਹੋਵੇਗਾ ਜੀ। ਆਪਾਂ ਪ੍ਰੋਪਰ ਨਹੀਂ ਕਹਿ ਸਕਦੇ ਵੀ ਪ੍ਰੋਪਰ ਸਫਲਤਾ ਨਹੀਂ ਮਿਲੂਗੀ। ਹੁਣ HIV ਆ, HIV ਦਾ 2040 ਤੱਕ ਇਲਾਜ ਨਹੀਂ ਕੱਢ ਸਕਦੇ।
ਨਹੀਂ ਕੱਢ ਸਕਦੇ?
ਨਹੀਂ ਕੱਢ ਸਕਦੇ ਜੀ।
2040 ਤੱਕ?
ਹਾਂਜੀ, ਵੈਕਸੀਨ ਕੱਢਣ ਦੀ ਕੋਸ਼ਿਸ਼ ਕਰ ਰਿਹਾ ਬਹੁਤ ਤਗੜੇ ਤਗੜੇ ਸਾਇੰਟਿਸਟ ਪਏ। ਪਰਮਾਤਮਾ ਅੱਗੇ ਅਰਦਾਸ ਕਰੋ ਵੀ ਇਹ ਚੀਜ਼ਾਂ ਖਤਮ ਹੋ ਜਾਣ, ਨਸ਼ਾ ਖਤਮ ਹੋ ਜਾਏ, ਵੀ ਗਾਂਹ ਜਿਹੜੀ ਬਿਮਾਰੀ ਕਿਸੇ ਇਨਸਾਨ ਨੂੰ ਨਾ ਲੱਗ ਸਕੇ। ਹਰ ਇਨਸਾਨ ਆਪਣੀ ਜ਼ਿੰਦਗੀ ਜੀਣ ਆਉਂਦਾ ਜੀ।
ਤੇ ਉਸ ਤੋਂ ਅੱਗੇ ਤੁਸੀਂ ਦੇਖੋ ਜੀ ਗਾਂਹ ਅਮਿਤਾਭ ਬੱਚਨ ਜੀ ਆਪਾਂ ਦੇਖ ਰਹੇ ਹਾਂ। ਅਮਿਤਾਭ ਬੱਚਨ ਜੀ ਬਹੁਤ ਜ਼ਿਆਦਾ ਡਾਊਨ ਹੋ ਗਈ ਸਿਹਤ, ਬਹੁਤ ਜ਼ਿਆਦਾ। ਮੈਨੂੰ ਲੱਗਾ ਵੀ ਖਤਮ ਹੋ ਜਾਣਗੇ, ਪਰ ਨਹੀਂ ਕੁਝ ਹੋਇਆ।
ਕਰੋਨਾ ਟਾਈਮ
ਨਹੀਂ ਜੀ, ਆ ਆਪਣੇ ਹੁਣ ਹੀ 25 ਦੇ ਵਿੱਚ ਹੀ। ਪਰ ਨਹੀਂ ਕੁਝ ਹੋਊਗਾ, ਬਚ ਜਾਣਗੇ। ਪਰਮਾਤਮਾ ਉਹਨਾਂ ਨੂੰ ਬਚਾ ਲਊਗਾ। ਫਿਰ 25 ਦੇ ਅੰਤ ਦੇ ਵਿੱਚ ਦਸੰਬਰ ਤੋਂ ਸ਼ੁਰੂ ਹੋ ਜਾਏਗਾ। ਤੁਸੀਂ ਵੱਡੇ ਵੱਡੇ ਫਿਲਮ ਸਟਾਰ, ਮੁੰਬਈ ਮਾਇਆ ਨਗਰੀ ਕਹੀ ਜਾਣ ਵਾਲੀ, ਉੱਥੋਂ ਬੜੇ ਬੜੇ ਐਕਟਰਾਂ ਨੂੰ ਆਪਣਾ ਥਾਂ ਛੱਡ ਕੇ ਨਿਕਲਦੇ ਦੇਖੋਗੇ। ਤੇ ਕੇਵਲ ਉਹੀ ਟਿਕੇ ਰਹਿਣਗੇ ਜਿਹੜੇ ਪ੍ਰਮਾਤਮਾ ਦਾ ਡਰ ਮੰਨ ਕੇ ਜੀ ਰਹੇ।
ਅੱਛਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਫਲੱਡ ਵਰਗੀਆਂ ਜਾਂ ਪਾਣੀ ਨੂੰ ਲੈ ਕੇ ਕੋਈ ਸਮੱਸਿਆਵਾਂ?
ਹਾਂਜੀ, ਫਲੱਡ ਤਾਂ ਸਰ ਅਗਲੇ ਮਹੀਨੇ ਦੇ ਵਿੱਚ ਸ਼ੁਰੂ ਹੈ ਜੀ, ਪੰਜਾਬ ਦੇ ਵਿੱਚ ਖਾਸ ਕਰ।
ਪੰਜਾਬ 'ਚ ਤਾਂ ਹੁਣ ਤੇ ਸ਼ੁਰੂ ਆ, ਬਿਆਸ ਕਹਿੰਦੇ ਚੜਿਆ ਪਿਆ।
ਹਾਂਜੀ, ਬਿਆਸ ਚੜਿਆ ਹੋਇਆ, ਬਸ ਆ ਤੁਹਾਨੂੰ ਕੱਲ ਪਰਸੋਂ ਤੱਕ ਹੀ ਖਬਰਾਂ ਮਿਲ ਜਾਣਗੀਆਂ।
ਅੱਛਾ।
ਹਾਂਜੀ।
ਆ 25 ਚ ਹੀ?
25 ਦੇ ਵਿੱਚ ਜੀ।
ਹਾਂ।
25 ਦੇ ਵਿੱਚ ਦੇਖੋ ਹੁਣ ਅੱਗੇ ਪੱਤਰਕਾਰਾਂ ਨੂੰ ਕੁਛ ਇਹੋ ਜਿਹੀ ਬਿਮਾਰੀ ਆਏਗੀ, ਕੈਮਰਾ ਅੱਖ ਤੇ ਰੱਖਣਗੇ, ਉਹ ਵਾਇਰਸ ਐਡਾ ਤਗੜਾ ਆਊਗਾ ਨਾ ਵੀ ਤਹਿਸ ਨਹਿਸ ਕਰ ਦਊਗਾ ਦੁਨੀਆ ਨੂੰ।
ਅੱਛਾ।
ਪੱਤਰਕਾਰਾਂ ਦੇ ਵਿੱਚ ਜੀ।
ਅੱਖਾਂ ਦੀ ਬਿਮਾਰੀ ਕੋਈ ਚੱਲੂਗੀ?
ਅੱਖਾਂ ਦੀ ਬਿਮਾਰੀ ਸਰ।
ਅੱਛਾ।
ਤੇ ਫਿਰ ਦੇਖੋ ਐਮਰਜੈਂਸੀ ਲਾਗੂ ਹੋਊਗੀ, ਪਰ ਲੋਕਡਾਊਨ ਨਹੀਂ ਲੱਗੂਗਾ।
ਠੀਕ ਆ।
ਕਰੋਨਾ ਦੁਬਾਰਾ ਫਿਰ ਛਾਲ ਮਾਰ ਸਕਦੀ ਆ।
ਨਹੀਂ, ਇਕੱਲੇ ਪੱਤਰਕਾਰਾਂ ਤੇ ਕਿਉਂ ਇਹ ਪ੍ਰੋਬਲਮ ਆ ਸਕਦੀ ਹੈ?
ਇਹ ਸਰ ਕੈਮਰੇ ਤੋਂ ਹੋਣੀ ਸ਼ੁਰੂ ਜੀ, ਸ਼ੀਸ਼ੇ ਤੋਂ।
ਕੈਮਰੇ ਤੋਂ, ਸ਼ੀਸ਼ੇ ਤੋਂ?
ਹਾਂਜੀ, ਲੈਂਸ।
ਅੱਛਾ।
ਕੈਮਰੇ ਤੋਂ ਸ਼ੁਰੂ ਹੋਊਗੀ, ਤੁਸੀਂ ਦੇਖੋਗੇ 25 ਦੇ ਵਿੱਚ ਸ਼ੁਰੂ ਹੋ ਜਾਊ ਕੰਮ। ਤੇ ਪਹਿਲਾਂ ਤੁਸੀਂ ਆਹ ਚੀਜ਼ਾਂ ਨੋਟ ਕਰਕੇ ਦੇਖ ਲਿਓ ਸਰ ਡਾਇਰੀ ਤੇ, ਜੋ ਚੀਜ਼ਾਂ ਤੁਹਾਨੂੰ ਦੱਸ ਚੁੱਕਿਆ ਇਹ ਹੋਣਗੀਆਂ ਹੀ ਹੋਣਗੀਆਂ ਜੀ। ਪਰਮਾਤਮਾ ਹਰ ਇਨਸਾਨ ਨੂੰ ਆਪਣੀ ਇਹ ਅਪੀਲ ਆ, ਜਿੰਨਾ ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਜਪ ਸਕਦੇ ਆ, 24 ਘੰਟੇ ਦਾ ਦਸਵੰਧ 2 ਘੰਟੇ 40 ਮਿੰਟ ਦੇ ਵਿੱਚੋਂ 1 ਘੰਟਾ ਜ਼ਰੂਰ ਦਿਓ, ਉਹ ਮਾਲਕ ਦੀ ਰੋਜੀ ਰੋਟੀ ਆ। ਜੇ ਅਸੀਂ ਉਹਦੀ ਭੁੱਖ ਨੂੰ ਮਿਟਾਵਾਂਗੇ ਤਾਂ ਸਾਡੀ ਭੁੱਖ ਆਪਣੇ ਆਪ ਹੀ ਮਿਟ ਜਾਏਗੀ। ਤੇ ਸਰ ਮੈਂ ਤੁਹਾਡੇ ਨਾਲ ਰਾਬਤਾ ਕਾਇਮ ਰੱਖੂੰਗਾ, ਜੋ ਚੀਜ਼ਾਂ ਮੈਂ ਦੇਖਿਆ ਕਰੂੰਗਾ ਉਹ ਚੀਜ਼ਾਂ ਮੈਂ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰੂੰਗਾ ਜੀ।
ਠੀਕ ਆ। ਤੁਸੀਂ ਇਹ ਸਾਰਾ ਜੋ ਗਿਆਨ ਆ ਤੁਹਾਨੂੰ ਇਹ ਬਾਈਬਲ ਪੜ੍ਹ ਕੇ ਆਇਆ?
ਇਹ ਨਹੀਂ ਸਰ, ਬਾਈਬਲ ਚ ਉਹ ਤਾਂ ਇੱਕ ਪ੍ਰਮਾਤਮਾ ਦੇ ਵੱਲ ਤੁਰਨ ਦਾ ਰਸਤਾ, ਇੱਕ ਨਜ਼ਰੀਆ ਅੰਦਾਜ਼ ਆ। ਇਹ ਬਾਈਬਲ ਪੜ੍ਹ ਕੇ ਜੀ, ਜਦੋਂ ਤੁਸੀਂ 2-2, 3-3 ਘੰਟੇ ਪਰਮਾਤਮਾ ਅੱਗੇ ਗੋਡੇ ਮੂਧੇ ਮਾਰ ਕੇ ਪ੍ਰਾਰਥਨਾ ਕਰਨ ਲੱਗ ਪਏ, ਤਾਂ ਇਹ ਚੀਜ਼ਾਂ ਤੁਹਾਡੇ ਵੀ ਅੱਖਾਂ ਸਾਹਮਣੇ ਆਉਣਗੀਆਂ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਆ। ਆਪਾਂ ਨੂੰ ਉਹਦੇ ਦੱਸੇ ਮਾਰਗ ਤੇ ਚੱਲਣਾ ਪੈਣਾ। ਇਹ ਦੁਨੀਆ ਦੇ ਵਿੱਚ ਇਸ ਤਰ੍ਹਾਂ ਜੀਓ, ਜੋ ਕੁਛ ਹੈ ਇੱਥੇ ਰਹਿ ਜਾਣਾ ਜੀ। ਇਹ ਕਹਾਵਤ ਵੀ ਹੈ ਤੇ ਸੱਚਾਈ ਵੀ ਹੈ, ਹਕੀਕਤ ਹੈ। ਆਪਾਂ ਇਸ ਢੰਗ ਨਾਲ ਜੀਏ, ਧਿਆਨ ਆਪਣਾ ਉਧਰ ਹੋਵੇ ਵੀ ਆਪਾਂ ਇੱਥੇ ਮੇਲਾ ਦੇਖਣ ਆਏ ਹਾਂ। ਆਪਾਂ ਇਸ ਢੰਗ ਨਾਲ ਖਾਈਏ ਸਿਰਫ ਜੀਣ ਲਈ, ਜੀਏ ਸਿਰਫ ਆਪਣਾ ਕਰਮ ਕਰਨ ਲਈ ਤੇ ਆਪਣਾ ਨਾਮ ਜਪਣ ਲਈ, ਪਰਮਾਤਮਾ ਦੇ ਨਾਲ ਜੁੜੇ ਰਹੀਏ।
ਠੀਕ ਆ।
ਜੇਕਰ ਉਹ ਐਡੇ ਐਡੇ ਤਗੜੇ ਤੂਫਾਨ ਭੁਚਾਲਾਂ ਨੂੰ ਰੋਕ ਸਕਦਾ, ਤਾਂ ਉਹ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਕਿਉਂ ਨਹੀਂ ਕਰ ਸਕਦਾ?
ਠੀਕ ਹੈ, ਬਾਈਬਲ ਪੜ੍ਹੇ ਤਾਂ ਵੀ ਰੱਬ ਦਾ ਨਾਮ ਲਵੇ ਤੁਹਾਡੇ ਕਹਿਣ ਦਾ ਮਤਲਬ।
ਹਾਂਜੀ ਸਰ, ਰੱਬ ਦਾ ਨਾਮ ਲਓ। ਪ੍ਰਭੂ ਯਿਸੂ ਮਸੀਹ ਇਕੱਲੇ ਹੀ ਹੋਏ ਨੇ ਜੋ ਕਿ ਤੀਜੇ ਦਿਨ ਮਾਰ ਦਿੱਤਾ ਸੀ ਇਹਨਾਂ ਨੂੰ, ਸ਼ਹੀਦ ਕਰਤਾ ਸੀ। ਤੀਜੇ ਦਿਨ ਜੀ ਉੱਠੇ ਤੇ ਇਹਨਾਂ ਦਾ ਸਰੀਰ ਵੀ ਸਣੇ ਗਿਆ, ਕੋਈ ਕਬਰ ਹੀ ਹੈ ਨਹੀਂ ਜੀ। ਇਕੱਲੇ ਪ੍ਰਭੂ ਜੀ ਹੋਏ ਆ ਜਿਨ੍ਹਾਂ ਕੋਲ ਸਵਰਗ ਦੇ ਵਿੱਚ ਇਕੱਲੇ ਪ੍ਰਭੂ ਯਿਸੂ ਮਸੀਹ ਤੋਂ ਬਿਨਾਂ ਕੋਈ ਵੀ ਗੁਰੂ ਨਹੀਂ ਲਿਜਾ ਸਕਦਾ।
ਠੀਕ।
ਕਿਸੇ ਧਰਮ ਨੂੰ ਆਪਾਂ ਮਾੜਾ ਨਹੀਂ ਕਹਿਣਾ, ਜੋ ਚੀਜ਼ਾਂ ਪੜ੍ਹੀਆਂ ਜੀ ਵੀ ਇਕੱਲੇ ਉਹਨਾਂ ਕੋਲ ਹੀ ਸਵਰਗ ਦਾ ਰਾਜ ਹੈ। ਤੇ ਕਈ ਬੰਦਿਆਂ ਦੀਆਂ ਐਸੀਆਂ ਗਵਾਹੀਆਂ ਜੀ ਜਿਹੜੇ ਮਰ ਕੇ ਵੀ ਜਿੰਦਾ ਹੋਏ ਆ, ਜਿਨ੍ਹਾਂ ਕੋਲ 20-20 ਕਰੋੜ ਦੀ ਪ੍ਰਾਪਰਟੀ ਸੀ, ਉਹ ਅੱਜ ਛੱਡ ਕੇ ਪੈਦਲ ਯਾਤਰਾ ਕਰ ਰਿਹਾ, ਪ੍ਰਚਾਰ ਕਰ ਰਿਹਾ ਪਰਮਾਤਮਾ ਦਾ।
ਸਮਾਂ ਇਜਾਜ਼ਤ ਤਾਂ ਨਹੀਂ ਦੇ ਰਿਹਾ ਸਿਕੰਦਰ ਜੀ।
ਜੀ ਸਰ।
ਤੁਹਾਡੇ ਨਾਲ ਗੱਲਾਂ ਕਰਨ ਨੂੰ ਤਾਂ ਹੋਰ ਬਹੁਤ ਮਨ ਕਰ ਰਿਹਾ।
ਜੀ ਜੀ।
ਪਰ ਇਜਾਜ਼ਤ ਮੰਗਦੇ ਹਾਂ ਆਪਦੇ ਦਰਸ਼ਕਾਂ ਤੋਂ। ਚੈਨਲ ਨੂੰ, ਸਾਡੇ Khulla manch ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਕਰੋ ਜੀ। ਧੰਨਵਾਦ ਜੀ, ਧੰਨਵਾਦ।